ਦੋਸਤੋ, ਸ਼ਾਰਟ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਰਸੂਲਪੁਰ, ਤਹਿਸੀਲ ਅਤੇ ਜ਼ਿਲ੍ਹਾ ਤਰਨ ਤਾਰਨ ਸਾਹਿਬ। ਤੁਹਾਨੂੰ ਇੱਕ ਹੀ ਐਨੀਮਲ ਵਿਖਾਉਣਾ ਇੱਥੋਂ ਵੀਰ ਨਿਸ਼ਾਨ ਉਹਨਾਂ ਕੋਲੋਂ, ਬਾਕੀ ਸਾਰੀ ਜਾਣਕਾਰੀ ਇਹਨਾਂ ਤੋਂ ਲੈਣੇ ਆਪਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸਿਹਤਾਂ ਕਾਇਮ ਨੇ?
ਵਧੀਆ, ਸਿਹਤਾਂ ਕਾਇਮ ਵੀਰ ਜੀ, ਠੀਕ ਠਾਕ ਜੀ।
ਠੀਕ ਹੈ ਵੀਰ ਜੀ। ਤੇ ਦੇ ਦਈਏ ਵੀਰ ਜੀ ਜਾਣਕਾਰੀ
ਵੀਰ ਜੀ, ਤੀਜਾ ਸੂਆ ਸੂਈ, ਦੁੱਧ 12 ਕਿਲੋ ਤਿਆਰ ਆ।
ਹਾਂਜੀ।
ਹਫਤਾ ਹੋ ਗਿਆ ਸੂਈ ਨੂੰ, ਮਗਰ ਕੱਟੀ ਆ।
ਮਗਰ ਆ ਗਈ ਕੱਟੀ।
ਹਾਂਜੀ।
ਚਵਾਈ ਚਵੀ ਦੀ ਵੀਰ ਜੀ?
ਐ ਚੰਗੀ ਵੀਰ ਜੀ, ਪੂਰੀ ਮੋਗਾ ਵਾ।
ਬਾਕੀ ਆਪਾਂ ਵੀਡੀਓ ਦੇ ਵਿੱਚ ਸਾਰਾ ਕਵਰ ਕੀਤਾ ਵਾ ਹਨਾ, ਜਿਹੜੇ ਸੱਜਣ ਨੇ ਵੇਖੀ ਫੁੱਲ ਵੀਡੀਓ ਵੇਖ ਲੇ।
ਹਾਂਜੀ, ਫੁੱਲ ਵੀਡੀਓ ਧਾਰਾ ਮਾਰ ਕੇ ਵਿਖਾਈਆਂ, ਹਾਂਜੀ।
ਪ੍ਰੋਪਰ ਵੀਰ ਜੀ ਦੁੱਧ ਹੁਣ ਕਿੰਨਾ?
12 ਕਿਲੋ ਵੀਰ ਜੀ ਤਿਆਰ, ਨੈਟ ਪੱਕਾ।
ਸੂਆ ਤੀਜਾ ਹਨਾ?
ਹਾਂਜੀ, ਸੂਆ ਤੀਜਾ, ਭਾਵੇਂ ਦੋ ਡੰਗ ਚੋ ਭਾਵੇਂ ਤਿੰਨ ਡੰਗ ਚੋ, ਜਿੱਦਾਂ ਮਰਜੀ ਵੀਰ ਜੀ ਤਸੱਲੀ ਕਰੋ।
ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ।
ਤੇ ਮੁੱਲ ਵੀਰ ਜੀ ਫਿਰ ਆਪਾਂ?
ਮੁੱਲ ਵੀਰ ਜੀ 1.5 ਚ ਮਾਣ ਤਾਣ ਕਰ ਦਾਂਗੇ।
ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ।
ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।